ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪੈਟਰੋਲ ਪੰਪਾਂ ਤੇ ਟਰੱਕਾਂ ਦੀ ਹੜਤਾਲ ਕਾਰਨ ਲੱਗੀਆਂ ਲੰਬੀਆਂ ਲੰਬੀਆਂ ਲਾਈਨਾਂ। ਅੱਜ ਮਾਨਸਾ ਤੇ ਮਾਨਸਾ ਦੇ ਆਲੇ ਦੁਆਲੇ ਦੇ ਪੈਟਰੋਲ ਪੰਪਾਂ ਦੇ ਪੱਤਰਕਾਰਾਂ ਦੇ ਦੌਰਾ ਕੀਤਾ ਤਾਂ ਉੱਥੇ ਲੋਕਾਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਵੇਖਿਆ ਗਿਆ। ਲੋਕਾਂ ਵੱਲੋਂ ਪੈਟਰੋਲ ਤੇ ਤੇਲ ਪਾਉਣ ਲਈ ਇੱਕ ਦੂਜੇ ਤੋਂ ਅੱਗੇ ਹੋ ਕੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਪੈਟਰੋਲ ਪੰਪ ਤੇ ਤੇਲ ਪਾਉਣ ਆਏ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਸੈਂਟਰ ਸਰਕਾਰ ਵੱਲੋਂ ਟਰੱਕ ਡਰਾਈਵਰ ਦੇ ਲਿਆਂਦੇ ਨਾਜਾਇਜ਼ ਕਾਨੂੰਨ ਕਾਰਨਾਂ ਕਰਕੇ ਟਰੱਕ ਡਰਾਈਵਰ ਦੀ ਹੜਤਾਲ ਹੋਈ ਹੈ, ਜਿਸ ਨਾਲ ਟਰੱਕ ਡਰਾਈਵਰ ਨੂੰ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਵੇਗਾ ਅਤੇ ਹੜਤਾਲ ਕਾਰਨ ਜ਼ਰੂਰੀ ਵਸਤਾਂ ਦੀ ਕੀਮਤਾਂ ਵਿੱਚ ਵਾਧਾ ਹੋਵੇਗਾ ਅਤੇ ਲੋਕ ਪਹਿਲਾਂ ਹੀ ਮਹਿੰਗਾਈ ਦੀ ਮਾਰ ਤੇ ਥੱਲੇ ਦੱਬੇ ਹੋਏ ਹਨ, ਹੜਤਾਲ ਦੇ ਕਾਰਨ ਮਾਰ ਪਵੇਗੀ ਅਤੇ ਲੋਕਾਂ ਨੇ ਮੰਗ ਕੀਤੀ ਕਾਨੂੰਨ ਵਾਪਸ ਲਏ ਜਾਣ। ਪੱਤਰਕਾਰ ਸੁਰੇਸ਼ ਜਿੰਦਲ, ਮਾਨਸਾ ਦੀ ਰਿਪੋਰਟ।
ਪੰਪਾਂ ਤੇ ਲਾਈਨ ਲੱਗੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਕੁਛ ਨਹੀਂ ਕਹਿਣਾ ਜੀ।
ਨਹੀਂ, ਜੋ ਲਾਈਨ ਦੇ ਵਿੱਚ ਲੱਗੇ ਹੋ ਤੁਸੀਂ ਅੱਜ ਤੇਲ ਪਾਉਣ ਵਾਸਤੇ।
ਉਹ ਬਸ ਆਈਂ ਹੈ ਜੀ, ਬਾਹਰ ਅੰਦਰ ਕਿਤੇ ਜਾਣਾ ਪੈ ਗਿਆ, ਔਖਾ ਹੋ ਜੂ, ਹੋਰ ਤਾਂ ਕੁਛ ਨਹੀਂ। ਤਾਂ ਵੈਸੇ ਜਾਂਦੇ ਨਹੀਂ। ਜਾਏ ਨਹੀਂ ਜਾਂਦਾ।
ਵੀਰ ਜੀ, ਤੁਸੀਂ ਲਾਈਨ ਦੇ ਵਿੱਚ ਲੱਗੇ ਹੋ ਅੱਜ ਤੇ ਤੇਲ ਵਾਲੇ ਲਾਈਨਾਂ ਲੰਮੀਆਂ ਲੰਮੀਆਂ ਲੱਗੀਆਂ ਹੋਈਆਂ ਪੰਪਾਂ ਦੇ ਵਿੱਚ, ਇਹ ਕਾਹਦੇ ਕਾਰਨ ਲੱਗੀਆਂ ਹੋਈਆਂ ਹੈਗੀਆਂ ਇਹ?
ਇਹ ਕਹਿੰਦੇ ਹੜਤਾਲ ਹੋਣੀ ਆ ਵੀਰੇ ਯਾਰ, ਤਾਂ ਕਰਕੇ ਡਰਾਈਵਰਾਂ ਦੀ ਹੜਤਾਲ ਆ ਕਹਿੰਦੇ, ਤਾਂ ਕਰਕੇ ਵੀ ਪੰਪ ਤੇ ਇੰਨੀ ਭੀੜ ਆ ਗਈ।
ਜੋ ਡਰਾਈਵਰ ਹੜਤਾਲ ਕਰ ਰਹੇ ਉਹਨਾਂ ਦਾ ਪਤਾ ਵੀ ਕੀ ਕਾਰਨ ਹੈਗਾ, ਕੀ ਕਿਉਂ ਕਰ ਰਹੇ ਆ ਉਹ?
ਇੱਕ ਕਾਨੂੰਨ ਲਾਗੂ ਹੋਇਆ ਵੀ ਜਿਹਦੇ ਵਿੱਚ ਕਹਿੰਦੇ ਵੀ ਜੇ ਡਰਾਈਵਰ ਆ ਕੋਈ ਐਕਸੀਡੈਂਟ ਹੁੰਦਾ ਤਾਂ ਉਹਦਾ 10 ਸਾਲ ਦੀ, 5 ਸਾਲ ਦੀ ਸਜ਼ਾ ਤੇ 10 ਲੱਖ ਰੁਪਏ ਜੁਰਮਾਨਾ।
ਅੱਛਾ, ਇਹਨੂੰ ਤੁਸੀਂ ਸਹੀ ਮੰਨਦੇ ਹੋ ਕਿ ਗਲਤ ਮੰਨਦੇ ਹੋ ਵੀ ਇਹ ਲਾਗੂ ਹੋਣੀ ਚਾਹੀਦੀ ਹੈ ਜਾਂ ਨਹੀਂ?
ਇਹ ਗਲਤ ਹੈ, ਕਾਨੂੰਨ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਡਰਾਈਵਰ ਆ ਉਹ ਵਿਚਾਰਾ ਦਿਹਾੜੀਦਾਰ ਆ, ਉਹ ਕਿੰਨੇ ਕੁ ਰੁਪਏ ਕਮਾ ਲੂ? ਵੱਧ ਤੋਂ ਵੱਧ 10,000, 20,000 ਰੁਪਏ ਕਮਾ ਲੂ ਇੱਕ ਮਹੀਨੇ ਦਾ। ਉਸ ਹਿਸਾਬ ਨਾਲ ਵੀ ਇਹ ਕਾਨੂੰਨ ਗਲਤ ਆ, ਇਹ ਨਹੀਂ ਹੋਣਾ ਚਾਹੀਦਾ, ਪੰਜਾਬ 'ਚ ਲਾਗੂ ਨਹੀਂ ਹੋਣਾ ਚਾਹੀਦਾ।
ਪੈਟਰੋਲ ਵਾਸਤੇ ਲਾਈਨ ਇਹ ਕਿਉਂ ਲੱਗੀ ਹੈਗੀ?
ਪੈਟਰੋਲ ਇਹ ਕਹਿੰਦੇ ਹੜਤਾਲ ਹੋਣੀ ਹੈ ਵੀ ਕੋਈ ਤੇਲ ਨਹੀਂ ਮਿਲਣਾ ਇਹ ਤੋਂ ਬਾਅਦ।
ਅੱਛਾ, ਇਹ ਹੜਤਾਲ ਕਿਹਦੀ ਹੈਗੀ?
ਇਹ ਕਹਿੰਦੇ ਡਰਾਈਵਰਾਂ ਦੀ ਤੇ ਹੜਤਾਲ ਹੈ।
ਅੱਛਾ। ਇਹ ਜਿਹੜੇ ਤੁਸੀਂ ਅੱਜ ਕੇਨੀਆਂ ਲਿਆ ਰਹੇ ਹੋ ਭਰ ਭਰ ਕੇ ਤੇਲ ਦੀਆਂ, ਇਹ ਕਾਹਦੇ ਵਾਸਤੇ ਲਿਆ ਰਹੇ ਹੋ? ਕਿਉਂ ਇੰਨੀ ਭੀੜ ਆਈ ਤੇ ਕਿਉਂ ਉਹ ਹੋਏਗਾ?
ਬਾਈ, ਕਹਿੰਦੇ ਆ ਵੀ ਡਰਾਈਵਰਾਂ ਨੇ ਹੜਤਾਲ ਕਰਤੀ ਹੈ, ਜਿਹੜੇ ਆਪਣੇ ਡਰਾਈਵਰ ਭਾਈਚਾਰੇ ਆ, ਹਾਂਜੀ, ਉਹਨਾਂ ਨੇ ਹੜਤਾਲ ਕਰਤੀ, ਤੇਲਾਂ ਵਾਲੀਆਂ ਗੱਡੀਆਂ ਸਾਰੇ ਬੰਦ ਹੈ ਤੇ ਆਪਣੇ ਮੋਟਰਸਾਈਕਲਾਂ 'ਚ ਪਾਉਣ ਵਾਸਤੇ ਅਸੀਂ ਕੇਨੀਆਂ ਤੇਲ ਲੈ ਕੇ ਆਉਂਦੇ ਆ ਤੇ ਰਸ਼ ਬਹੁਤ ਹੈ, ਇਸ ਕਰਕੇ ਅਸੀਂ ਕੇਨੀਆਂ 'ਚ ਪਵਾ ਕੇ ਲੈ ਰਹੇ ਹਾਂ ਮੋਟਰਸਾਈਕਲ ਦੇ ਕਰਕੇ। ਸਾਡੇ ਕੋਲ ਰਸਤਾ ਨਹੀਂ ਬਣਿਆ, ਮੋਟਰਸਾਈਕਲ ਘਰੇ ਖੜੇ ਸਾਡੇ ਚਲਾਉਣ ਵਾਸਤੇ।
ਠੀਕ ਹੈ।